ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਲਤੀਆਂ ਦਾ ਪੁਤਲਾ SEVAK SIHAL ਅੱਜ ਫਿਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਕਾਫੀ ਦਿਨਾਂ ਬਾਅਦ ਅਸੀਂ ਅੱਜ ਆਪਣੇ ਇਸ YouTube channel ਤੇ ਵੀਡੀਓ ਬਣਾ ਰਹੇ ਹਾਂ ਤੇ ਗੈਰ ਹਾਜ਼ਰ ਰਹਿਣ ਦਾ ਕਾਰਨ ਕੁਝ ਰੁਝੇਵੇਂ ਸੀਗੇ ਤੇ ਉਹਨਾਂ ਵਿੱਚੋਂ ਇੱਕ ਕਾਰਨ ਆਪਣਾ ਇਹ YouTube channel ਵੀ ਸੀਗਾ, ਜਿਹੜਾ ਕਿ ਅਸੀਂ ਨਵਾਂ YouTube channel start ਕੀਤਾ ਸੀਗਾ ਅਗਸਤ ਦੇ ਮਹੀਨੇ ਦੇ ਵਿੱਚ, ਜਿਸ ਦਾ ਨਾਮ ਹੈ ਜੀ ਐਡਵੋਕੇਟ ਗੁਰਸੇਵਕ ਸਿੰਘ ਸਿਹਾਲ। ਤੇ ਇਸ ਚੈਨਲ ਤੇ ਅਸੀਂ ਜਿਹੜੀਆਂ ਵੀਡੀਓਜ਼ ਬਣਾ ਕੇ ਅਪਲੋਡ ਕੀਤੀਆਂ ਨੇ, ਉਹ ਕਾਨੂੰਨ ਦੇ ਨਾਲ ਸੰਬੰਧਿਤ ਨੇ। ਉਹਨਾਂ ਦੇ ਵਿੱਚ ਜਿਵੇਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਜੱਜਮੈਂਟਸ ਆਉਂਦੀਆਂ ਨੇ, ਹਾਈ ਕੋਰਟ ਦੀਆਂ ਜੱਜਮੈਂਟਸ ਆਉਂਦੀਆਂ ਨੇ, ਫੈਸਲੇ ਆਉਂਦੇ ਨੇ, ਨਿੱਤ ਨਵਾਂ ਕੋਈ ਕਾਨੂੰਨ ਆਉਂਦਾ, ਕੋਈ ਲੇਟੈਸਟ ਨਿਊਜ਼ ਹੁੰਦੀ ਹੈ ਕਾਨੂੰਨ ਦੇ ਨਾਲ ਸੰਬੰਧਿਤ। ਕਹਿਣ ਤੋਂ ਭਾਵ ਕਿ ਇਸ ਚੈਨਲ ਤੇ ਅਸੀਂ ਕਾਨੂੰਨੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਯਾਰਾਂ, ਦੋਸਤਾਂ, ਮਿੱਤਰਾਂ ਦੀ ਕਾਨੂੰਨੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ। ਤੇ ਕਈ ਵਾਰੀ ਕੋਈ ਇਹੋ ਜਿਹੀ ਨਿਊਜ਼ ਹੁੰਦੀ ਹੈ, ਖਬਰ ਹੁੰਦੀ ਹੈ ਜਿਹੜੀ ਕਿ ਸੁਰਖੀਆਂ ਦੇ ਵਿੱਚ ਹੁੰਦੀ ਹੈ ਤੇ ਕਾਨੂੰਨ ਦੇ ਨਾਲ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਸੰਬੰਧ ਹੁੰਦਾ ਹੈ, ਉਹ ਵੀਡੀਓਜ਼ ਬਣਾ ਕੇ ਅਸੀਂ ਆਪਣੇ ਇਸ ਚੈਨਲ ਤੇ ਅਪਲੋਡ ਕੀਤੀਆਂ ਨੇ, ਕੋਸ਼ਿਸ਼ ਕੀਤੀ ਹੈ। ਤੇ ਜੇ ਇਹ ਚੈਨਲ ਤੁਸੀਂ ਨਹੀਂ ਦੇਖਿਆ ਤਾਂ ਇਸ ਚੈਨਲ ਨੂੰ ਤੁਸੀਂ ਆਪਣੇ YouTube ਤੇ ਜਾ ਕੇ ਸਰਚ ਕਰ ਸਕਦੇ ਹੋ, ਦੇਖ ਸਕਦੇ ਹੋ। ਤੇ ਜੇ ਤੁਸੀਂ ਆਪਣੀ ਕਾਨੂੰਨੀ ਜਾਣਕਾਰੀ ਦੇ ਵਿੱਚ ਵਾਧਾ ਕਰਨਾ ਚਾਹੁੰਦੇ ਹੋ ਤਾਂ ਇਸ YouTube channel ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਸਕਦੇ ਹੋ, ਕਿਉਂਕਿ ਇਸ ਚੈਨਲ ਤੇ ਅਸੀਂ ਕਾਨੂੰਨ ਦੇ ਨਾਲ ਸੰਬੰਧਿਤ ਵੀਡੀਓਜ਼ ਨੇ ਜਿਹੜੀਆਂ ਉਹ ਬਣਾ ਕੇ ਅਪਲੋਡ ਕਰਦੇ ਹਾਂ। ਤੇ ਇਹ ਤਾਂ ਦੋਸਤੋ ਮੇਰੀ ਬੇਨਤੀ ਇਹ ਸੀ ਕਿ ਅਸੀਂ ਆਪਣੇ ਇਸ ਚੈਨਲ ਤੇ, ਜਿਸ ਦਾ ਨਾਮ ਹੈ SEVAK SIHAL, ਉਸ ਤੇ ਗੈਰ ਹਾਜ਼ਰ ਕਿਉਂ ਰਹੇ? ਕਿਉਂਕਿ ਇਸ ਚੈਨਲ ਤੇ ਬਿਜੀ ਰਹੇ ਤੇ ਬਾਕੀ ਜਿਹੜੇ ਹੋਰ ਰੁਝੇਵੇਂ ਸੀਗੇ, ਕੋਰਟ ਦਾ ਕੰਮ ਸੀਗਾ, ਇਸ ਕਾਰਨ ਕਰਕੇ ਕਈ ਘਰੇਲੂ ਕੰਮ ਵੀ ਹੁੰਦੇ ਨੇ, ਉਹਨਾਂ ਕਰਕੇ ਅਸੀਂ ਆਪਣੇ ਇਸ ਚੈਨਲ ਤੇ ਗੈਰ ਹਾਜ਼ਰ ਰਹੇ। ਪਰ ਹੁਣ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਇਸ ਚੈਨਲ ਤੇ ਵੀ ਅਸੀਂ ਥੋੜ੍ਹਾ ਕੰਟੀਨਿਊ, ਮਤਲਬ ਰੈਗੂਲਰ ਕੰਮ ਕਰੀਏ, ਕੋਈ ਨਾ ਕੋਈ ਵੀਡੀਓ, ਚੰਗੀ ਵੀਡੀਓ ਬਣਾ ਕੇ ਅਪਲੋਡ ਕਰਦੇ ਰਹੀਏ। ਹਾਲਾਂਕਿ ਡੇਲੀ ਤਾਂ ਸ਼ਾਇਦ ਵੀਡੀਓ ਅਪਲੋਡ ਨਾ ਕੀਤੀ ਜਾ ਸਕੇ, ਪਰ ਕੋਸ਼ਿਸ਼ ਰਹੇਗੀ ਕਿ ਹਰ ਹਫਤੇ ਕੋਈ ਚੰਗੀ ਵੀਡੀਓ ਇਸ ਚੈਨਲ ਤੇ ਵੀ ਅਪਲੋਡ ਕੀਤੀ ਜਾਵੇ। ਤੇ ਦੋਸਤੋ, ਇਹ ਤਾਂ ਹੈਗੀ ਸੀ ਮੇਰੀ ਬੇਨਤੀ। ਤੇ ਇਸ ਚੈਨਲ ਨੂੰ ਜਾ ਕੇ ਤੁਸੀਂ YouTube ਤੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਕਈ ਯਾਰ, ਦੋਸਤ, ਮਿੱਤਰ ਪਿਆਰੇ ਕੋਈ ਨਾ ਕੋਈ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੇ ਹੁੰਦੇ ਨੇ, ਉਹਨਾਂ ਦਾ ਕੋਈ ਪਲਾਨ ਹੁੰਦਾ। ਜਿਵੇਂ ਕਿ ਜਦੋਂ ਨਵਾਂ ਸਾਲ ਆਉਂਦਾ, ਉਸ ਟਾਈਮ 'ਤੇ ਵੀ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਦਾ ਇਹ ਪਲਾਨ ਹੁੰਦਾ ਕਿ ਅਸੀਂ ਇਹ ਕੰਮ ਸਟਾਰਟ ਕਰਨਾ ਜੀ। ਪਰ ਕਈ ਯਾਰ ਦੋਸਤ ਮਿੱਤਰ ਸੋਚਦੇ ਬਾਹਲਾ ਨੇ, ਐਕਸ਼ਨ ਲੈਣ ਦੇ ਵਿੱਚ ਦੇਰੀ ਕਰ ਦਿੰਦੇ ਨੇ। ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਸਟਾਰਟ ਨਾਓ, ਇੰਪਰੂਵ ਲੇਟਰ। ਕਹਿਣ ਤੋਂ ਭਾਵ ਕਿ ਜੇ ਤੁਸੀਂ ਕੋਈ ਚੰਗਾ ਕੰਮ ਸਟਾਰਟ ਵੀ ਕਰਨਾ ਹੈ ਤਾਂ ਤੁਸੀਂ ਉਸ ਦੇ ਵਿੱਚ ਦੇਰੀ ਨਾ ਕਰੋ, ਉਸ ਨੂੰ ਸ਼ੁਰੂ ਕਰ ਦਿਓ, ਸਟਾਰਟ ਕਰ ਦਿਓ। ਕਿਉਂਕਿ ਜੇ ਤੁਸੀਂ ਇਹ ਸੋਚਦੇ ਹੋ ਕਿ ਅਸੀਂ ਪਰਫੈਕਟ ਹੋ ਕੇ ਹੀ ਇਹ ਕੰਮ ਸਟਾਰਟ ਕਰਾਂਗੇ, ਪਰਫੈਕਟ ਤਾਂ ਕਦੇ ਵੀ ਕੋਈ ਹੋ ਨਹੀਂ ਸਕਦਾ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ ਇੱਕ ਵੀਡੀਓ ਦੇ ਵਿੱਚ ਕਿ ਨੋ ਬੋਡੀ is perfect. ਇਸੇ ਕਰਕੇ ਜਿਹੜੀਆਂ ਸਾਡੇ ਵਿੱਚ ਕੋਈ ਕਮੀਆਂ, ਕਮਜ਼ੋਰੀਆਂ, ਘਾਟਾਂ ਹੁੰਦੀਆਂ ਨੇ, ਉਹ ਜਦੋਂ ਅਸੀਂ ਕੋਈ ਕੰਮ ਸਟਾਰਟ ਕਰਦੇ ਹਾਂ, ਉਹ ਆਪਣੇ ਆਪ ਸਾਡੇ ਤਜਰਬੇ ਦੇ ਨਾਲ ਦੂਰ ਹੁੰਦੀਆਂ ਜਾਂਦੀਆਂ ਨੇ। ਜਿਹੜੀਆਂ ਸਾਡੇ ਵਿੱਚ ਗਲਤੀਆਂ ਹੁੰਦੀਆਂ ਨੇ, ਕਮੀਆਂ ਹੁੰਦੀਆਂ ਨੇ, ਉਹ ਹੌਲੀ ਹੌਲੀ ਦੂਰ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਪ੍ਰੈਕਟਿਸ ਕਰਦੇ ਹਾਂ, ਅਭਿਆਸ ਕਰਦੇ ਹਾਂ, ਤਾਂ ਫਿਰ ਅਸੀਂ ਸਿੱਖਦੇ ਰਹਿੰਦੇ ਹਾਂ। ਠੀਕ ਹੈ ਜੀ। ਇਸੇ ਕਰਕੇ ਜੇ ਤੁਸੀਂ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਹੋ, ਭਾਵੇਂ ਤੁਸੀਂ ਜਿਵੇਂ ਕਿ ਅਸੀਂ YouTube channel start ਕੀਤਾ ਸੀਗਾ, ਉਹ ਵੀ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸੇ ਟਾਈਮ ਸਟਾਰਟ ਕਰ ਦਿਓ। ਹਾਲਾਂਕਿ ਥੋੜ੍ਹੀ ਜਿਹੀ ਤਿਆਰੀ ਹੋਣੀ ਜ਼ਰੂਰੀ ਹੈ, ਪਲਾਨ ਹੋਣਾ ਜ਼ਰੂਰੀ ਹੈ, ਪਰ ਇੰਨਾ ਵੀ ਜ਼ਿਆਦਾ ਨਾ ਸੋਚਿਆ ਜਾਵੇ ਕਿ ਬੰਦਾ ਸੋਚੀਓ ਜਾਵੇ, ਪਲਾਨ ਹੀ ਬਣਾਈ ਜਾਵੇ, ਐਕਸ਼ਨ ਨਾ ਲਵੇ। ਅਤੇ ਮੇਰੀ ਇਹ ਬੇਨਤੀ ਮੈਂ ਤਾਂ ਕਰ ਰਿਹਾ ਕਿਉਂਕਿ ਨਵਾਂ ਸਾਲ ਆਉਣ ਵਾਲਾ, ਇੱਕ ਮਹੀਨਾ ਰਹਿ ਗਿਆ। ਅੱਜ 1 ਤਰੀਕ ਹੈ 12ਵੇਂ ਮਹੀਨੇ ਦੀ, ਇੱਕ ਮਹੀਨੇ ਬਾਅਦ ਨਵਾਂ ਸਾਲ ਆ ਜਾਏਗਾ। ਕਈ ਯਾਰਾਂ ਦੋਸਤਾਂ ਮਿੱਤਰਾਂ ਦੇ ਮਨਾਂ ਦੇ ਵਿੱਚ ਇਹ ਖਿਆਲ ਆ ਰਿਹਾ ਹੋਵੇਗਾ ਕਿ ਅਸੀਂ YouTube channel start ਕਰਨਾ ਹੈ ਜਾਂ ਅਸੀਂ ਕੋਈ ਫਲਾਣਾ ਕੰਮ ਨਵਾਂ ਸਟਾਰਟ ਕਰਨਾ ਹੈ, ਕੋਈ ਕਾਰੋਬਾਰ ਸਟਾਰਟ ਕਰਨਾ ਹੈ। ਠੀਕ ਹੈ ਜੀ। ਕਈ ਵਾਰੀ ਕਈ ਯਾਰ ਦੋਸਤ ਮਿੱਤਰ ਇਹ ਸੋਚ ਕੇ ਫਿਰ ਪਿੱਛੇ ਹਟ ਜਾਂਦੇ ਨੇ ਕਿ ਨਹੀਂ ਜੀ, ਹਜੇ ਆਪਾਂ ਕਾਬਲ ਨਹੀਂ, ਯੋਗ ਨਹੀਂ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਟਾਰਟ ਨਾਓ, ਇੰਪਰੂਵ ਲੇਟਰ। ਸੁਧਾਰ ਹੈ ਜਿਹੜਾ ਉਹ ਆਪਣੇ ਆਪ ਹੁੰਦਾ ਰਹੂਗਾ, ਤੁਸੀਂ ਇੱਕ ਵਾਰੀ ਸ਼ੁਰੂ ਕਰ ਦਿਓ। ਠੀਕ ਹੈ ਜੀ। ਪਰ ਪੂਰੀ ਤਿਆਰੀ ਦੇ ਨਾਲ ਸ਼ੁਰੂ ਕਰੋ। ਕਹਿਣ ਤੋਂ ਭਾਵ ਕਿ ਤੁਹਾਡਾ ਜਿਹੜਾ ਮਾਈਂਡ ਹੈ ਉਹ ਪ੍ਰਪੇਅਰ ਹੋਣਾ ਚਾਹੀਦਾ, ਡਿਟਰਮਾਈਂਡਡ ਹੋਣਾ ਚਾਹੀਦਾ, ਤੁਸੀਂ ਦ੍ਰਿੜ ਹੋਣੇ ਚਾਹੀਦੇ ਹੋ, ਤੁਸੀਂ ਕਲੀਅਰ ਹੋਣੇ ਚਾਹੀਦੇ ਹੋ ਆਪਣੇ ਪੁਆਇੰਟ 'ਤੇ। ਜਿਹੜਾ ਤੁਹਾਡਾ ਗੋਲ ਹੈ, ਏਮ ਹੈ, ਤੁਸੀਂ ਉਸ 'ਤੇ ਕਲੀਅਰ ਹੋਣੇ ਚਾਹੀਦੇ ਹੋ, ਤਾਂ ਤੁਸੀਂ ਉਸ ਕੰਮ ਨੂੰ ਸਟਾਰਟ ਕਰ ਦਿਓ। ਠੀਕ ਹੈ ਜੀ। ਅਤੇ ਇੱਕ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਫਲਤਾ ਦੇ ਲਈ ਕੋਈ ਸ਼ੋਰਟਕੱਟ ਨਹੀਂ ਹੈਗਾ। ਠੀਕ ਹੈ ਜੀ। ਤੁਸੀਂ ਆਪਣਾ ਮਾਈਂਡ ਬਣਾ ਕੇ ਇਸ ਤਰੀਕੇ ਦੇ ਨਾਲ ਚੱਲੋ ਕਿ ਸਾਨੂੰ ਲੰਮਾ ਟਾਈਮ ਵੀ ਚੱਲਣਾ ਪੈ ਸਕਦਾ ਹੈ। ਤੁਹਾਨੂੰ ਸਬਰ, ਸੰਤੋਖ, ਧੀਰਜ ਦੀ ਜ਼ਰੂਰਤ ਹੈਗੀ। ਤੁਹਾਡੇ ਅੰਦਰ ਟਕਿਆ ਹੋਣਾ ਚਾਹੀਦਾ ਅਤੇ ਤੁਹਾਨੂੰ ਰੈਗੂਲਰ ਕੰਮ ਕਰਨਾ ਪਊਗਾ। ਤੁਸੀਂ ਇਹ ਨਾ ਸੋਚੋ ਕਿ ਜਲਦੀ ਸਾਨੂੰ ਸਾਰਾ ਕੁਝ ਮਿਲ ਜੇ, ਜਲਦੀ ਸਫਲਤਾ ਮਿਲ ਜੇ। ਤੁਹਾਨੂੰ ਟਿਕ ਕੇ ਹੀ ਕੰਮ ਕਰਨਾ ਪਊਗਾ, ਮਿਹਨਤ ਕਰਨੀ ਪਊਗੀ। ਅਤੇ ਨਾਲ ਇਹ ਵੀ ਯਾਦ ਰੱਖਿਓ ਕਿ ਪਰਮਾਤਮਾ ਵੀ ਉਹਨਾਂ ਦੀ ਹੈਲਪ ਕਰਦਾ ਜਿਹੜੇ ਆਪਣੀ ਹੈਲਪ ਆਪ ਕਰਦੇ ਨੇ। ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਮੇਰੇ ਕਹਿਣ ਤੋਂ ਭਾਵ ਕਿ ਦੂਜਿਆਂ 'ਤੇ ਬਹੁਤੀਆਂ ਉਮੀਦਾਂ ਨਾ ਰੱਖਿਓ, ਤੁਸੀਂ ਆਪਣੀ ਹੈਲਪ ਆਪ ਕਰ ਸਕਦੇ ਹੋ, ਪਰਮਾਤਮਾ ਤੁਹਾਡੇ ਅੰਦਰ ਹੈ, ਠੀਕ ਹੈ ਜੀ। ਅਤੇ ਹਾਰਡ ਵਰਕ ਤੁਹਾਨੂੰ ਕਰਨਾ ਹੀ ਪੈਣਾ। ਜਿਹੜਾ ਕੰਫਰਟ ਜ਼ੋਨ ਹੈਗਾ, ਜਿਵੇਂ ਅਸੀਂ ਵਿਹਲੇ ਬੈਠੇ ਰਹਿੰਦੇ ਹਾਂ, ਠੀਕ ਹੈ ਜੀ, ਸਾਨੂੰ ਕਈ ਵਾਰੀ ਆਦਤ ਪੈ ਜਾਂਦੀ ਹੈ ਵਿਹਲੇ ਬੈਠਣ ਦੀ, ਸੁੱਖ ਸਹੂਲਤਾਂ ਦੀ, ਉਹ ਉਹਨਾਂ ਦੇ ਵਿੱਚੋਂ ਸਾਨੂੰ ਨਿਕਲਣਾ ਪਏਗਾ। ਜਿਵੇਂ ਅਸੀਂ ਕਈ ਵਾਰੀ, ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਟਾਈਮ ਵੇਸਟ ਕਰਦੇ ਰਹਿੰਦੇ ਹਾਂ। ਕਈ ਯਾਰ ਦੋਸਤ ਮਿੱਤਰ ਹੁੰਦੇ ਨੇ, ਇੰਟਰਨੈੱਟ 'ਤੇ, ਸੋਸ਼ਲ ਮੀਡੀਆ 'ਤੇ ਰੀਲਾਂ ਦੇਖੀ ਜਾਂਦੇ ਨੇ, ਸਕਰੋਲਿੰਗ ਕਰੀ ਜਾਂਦੇ ਨੇ, ਠੀਕ ਹੈ ਜੀ। ਕਈ ਵਾਰੀ ਆਲਤੂ ਫਾਲਤੂ ਦੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਦੇਖਣ ਦੇ ਵਿੱਚ ਕਈ ਕਈ ਘੰਟੇ ਲਗਾ ਦਿੰਦੇ ਨੇ, ਜਾਂ ਫਿਰ ਕਈ ਵਾਰੀ ਗੱਪਾਂ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਠੀਕ ਹੈ ਜੀ। ਸਕੀਮਾਂ ਬਣਾਉਣ ਦੇ ਵਿੱਚ ਵੀ ਕਈ ਵਾਰੀ ਲੱਗੇ ਰਹਿੰਦੇ ਨੇ, ਐਕਸ਼ਨ ਨਹੀਂ ਲੈਂਦੇ। ਇਸੇ ਕਰਕੇ ਇੱਥੇ ਮੇਰੀ ਬੇਨਤੀ ਇਹ ਵੀ ਹੈ ਕਿ ਆਪਣਾ ਜਿਹੜਾ ਕੀਮਤੀ ਸਮਾਂ ਉਹ ਬਰਬਾਦ ਨਾ ਕਰੋ, ਠੀਕ ਹੈ ਜੀ। ਅਤੇ ਜਿਹੜਾ ਇਹ ਸਮਾਂ ਇਸ ਦੀ ਕੀਮਤ ਬਹੁਤ ਹੈ। ਜੇ ਤੁਸੀਂ ਇਸ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਫਿਰ ਕਦਰ ਕਰੇਗਾ, ਠੀਕ ਹੈ ਜੀ। ਕੰਟੀਨਿਊ ਰਹਿਣਾ ਬਹੁਤ ਜ਼ਰੂਰੀ ਹੈ। ਜੇ ਕੋਈ ਕੰਮ ਸਟਾਰਟ ਕਰ ਲਿਆ, ਉਹਨੂੰ ਅੱਧ ਵਿਚਾਲੇ ਨਾ ਛੱਡੋ, ਠੀਕ ਹੈ ਜੀ। ਕੰਸਿਸਟੈਂਟ ਰਹੋ, ਸਥਿਰ ਰਹੋ, ਬਣੇ ਰਹੋ, ਜੁੜੇ ਰਹੋ, ਡਟੇ ਰਹੋ, ਠੀਕ ਹੈ ਜੀ। ਅਤੇ ਹਾਲਾਂਕਿ ਵਿੱਚ ਵਿਚਕਾਰ ਵਿਚਾਰ ਕਰਨਾ, ਪਲੈਨ ਬਣਾਉਣਾ, ਸੋਚਣਾ, ਸਮਝਣਾ ਸਾਰਾ ਕੁਝ ਜ਼ਰੂਰੀ ਹੈ, ਪਰ ਲੱਗੇ ਰਹਿਣਾ, ਡਟੇ ਰਹਿਣਾ ਵੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਅਤੇ ਇਸੇ ਕਰਕੇ ਦੋਸਤੋ, ਅੱਜ ਦੀ ਇਸ ਵੀਡੀਓ ਦੀ ਮੇਰੀ ਇਹੀ ਬੇਨਤੀ ਸੀ। ਅਤੇ ਦੂਜੀ ਵੱਡੀ ਗੱਲ ਇਹ ਵੀ ਹੈ ਕਿ ਜਿਹੜਾ ਕੰਮ ਤੁਸੀਂ ਸਟਾਰਟ ਕਰੋਗੇ ਜਾਂ ਕਰਨਾ ਚਾਹੁੰਦੇ ਹੋ, ਉਹਨੂੰ ਪਿਆਰ ਕਰਨਾ ਵੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਉਸ ਕੰਮ ਨੂੰ ਪਸੰਦ ਨਹੀਂ ਕਰਦੇ, ਪਿਆਰ ਨਹੀਂ ਕਰਦੇ, ਤਾਂ ਵੀ ਸਫਲਤਾ ਪਾਉਣੀ ਬਹੁਤ ਔਖੀ ਹੈ। ਅਤੇ ਨਾਲ ਇਹ ਵੀ ਯਾਦ ਰੱਖਿਓ ਕਿ ਨੋ ਪੇਨ ਨੋ ਗੇਨ। ਜੇ ਤੁਸੀਂ ਔਖੇ ਨਹੀਂ ਹੋ ਸਕਦੇ ਤਾਂ ਤੁਸੀਂ ਸਫਲ ਵੀ ਨਹੀਂ ਹੋ ਸਕਦੇ। ਜੇ ਤੁਸੀਂ ਦੁੱਖ, ਦਰਦ, ਮੁਸੀਬਤਾਂ ਦਾ ਸਾਹਮਣਾ ਨਹੀਂ ਕਰ ਸਕਦੇ ਤਾਂ ਫਿਰ ਸਫਲਤਾ ਪਾਉਣੀ ਬਹੁਤ ਔਖੀ ਹੈ। ਇਸੇ ਕਰਕੇ ਅੱਜ ਦੀ ਇਸ ਵੀਡੀਓ ਦੇ ਵਿੱਚ ਕੁਝ ਇਹੀ ਬੇਨਤੀਆਂ ਸੀਗੀਆਂ। ਅਤੇ ਜੇ ਕਈ ਵਾਰੀ ਕੋਈ ਚਿੰਤਾ ਹੋਵੇ, ਕੋਈ ਟੈਨਸ਼ਨ ਹੋਵੇ, ਫਿਕਰ ਹੋਵੇ, ਤਾਂ ਤੁਹਾਨੂੰ ਮੇਰੇ ਮੁਤਾਬਕ ਮੋਟੀਵੇਸ਼ਨਲ ਜਿਹੜੀਆਂ ਵੀਡੀਓਜ਼ ਨੇ, ਸਪੀਚ ਹੁੰਦੀ ਹੈ, ਉਹ ਦੇਖ ਲੈਣੀਆਂ ਚਾਹੀਦੀਆਂ ਨੇ, ਜਾਂ ਕਈ ਕਿਤਾਬਾਂ ਇਹੋ ਜਿਹੀਆਂ ਹੁੰਦੀਆਂ ਨੇ, ਠੀਕ ਹੈ, ਉਹ ਪੜ੍ਹ ਲੈਣੀਆਂ ਚਾਹੀਦੀਆਂ ਨੇ। ਅਤੇ ਹਾਂ, ਮਿਊਜ਼ਿਕ ਵੀ ਸੁਣਿਆ ਜਾ ਸਕਦਾ ਹੈ, ਜਿਵੇਂ ਕਿ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਹੈ ਕਿ ਚਿੰਤਾ ਨਾ ਕਰ ਯਾਰ, ਬੁਰੇ ਦਿਨ ਰੋਜ਼ ਨਹੀਂ ਰਹਿੰਦੇ। ਮੇਰੇ ਮੁਤਾਬਕ ਇਹ ਗੀਤ ਸਾਨੂੰ ਹਰ ਰੋਜ਼ ਸੁਣਨਾ ਚਾਹੀਦਾ, ਠੀਕ ਹੈ ਜੀ। ਅਤੇ ਅੰਦਰ ਟਿਕਾਊ ਦਾ ਹੋਣਾ ਬਹੁਤ ਜ਼ਰੂਰੀ ਹੈ। ਅਤੇ ਜਿਵੇਂ ਕਈ ਵਾਰੀ ਕਈ ਬੰਦਿਆਂ ਦੇ ਅੰਦਰ ਟਿਕਾਊ ਨਹੀਂ ਹੁੰਦਾ, ਜਲਦਬਾਜ਼ੀ ਹੁੰਦੀ ਹੈ, ਕਾਹਲੀ ਲੱਗੀ ਹੁੰਦੀ ਹੈ ਕਿ ਛੇਤੀ ਸਫਲ ਹੋ ਜਾਈਏ, ਛੇਤੀ successful ਹੋ ਜਾਈਏ, ਠੀਕ ਹੈ ਜੀ। ਉੱਥੇ ਵੀ ਸਾਨੂੰ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਦੀ, ਸਬਰ ਰੱਖਣ ਦੀ ਜ਼ਰੂਰਤ ਹੁੰਦੀ ਹੈ। ਅਤੇ ਛੇਤੀ ਮਤਲਬ ਇੱਦਾਂ ਉਹ ਨਹੀਂ ਹੋਣਾ ਚਾਹੀਦਾ, ਜਿਵੇਂ ਕਈ ਵਾਰੀ ਬੰਦਾ ਗੁੱਸੇ ਹੋ ਜਾਂਦਾ, ਖਿਝ ਜਾਂਦਾ ਅਤੇ ਅੱਕ ਜਾਂਦਾ, ਥੱਕ ਜਾਂਦਾ, ਠੀਕ ਹੈ ਜੀ। ਉਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਬਚ ਕੇ ਸਬਰ ਦੇ ਨਾਲ ਚੱਲਣਾ ਪਏਗਾ। ਇਸੇ ਕਰਕੇ ਇਸੇ ਤਰ੍ਹਾਂ ਸਾਨੂੰ ਜਿਹੜੀ ਕਾਮਯਾਬੀ ਮਿਲ ਸਕਦੀ ਹੈ। ਅਤੇ ਇੱਕ ਗੱਲ ਹੋਰ, ਨਵੇਂ ਸਾਲ ਦੀ ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ ਇਹ ਮੰਨ ਕੇ ਚੱਲੋ ਕਿ ਹਰੇਕ ਦਿਨ ਹੀ ਨਵਾਂ ਸਾਲ ਹੁੰਦਾ, ਹਰੇਕ ਦਿਨ ਹੀ ਇੱਕ ਨਵਾਂ ਦਿਨ ਹੁੰਦਾ। ਇਸੇ ਕਰਕੇ ਜੇ ਨਵੇਂ ਸਾਲ 'ਤੇ ਵੀ ਕੋਈ ਕੰਮ ਸਟਾਰਟ ਨਹੀਂ ਕੀਤਾ ਜਾਂਦਾ ਤਾਂ ਤੁਸੀਂ ਅੱਗੇ ਪਿੱਛੇ ਵੀ ਕਿਸੇ ਵੀ ਦਿਨ ਕਰ ਸਕਦੇ ਹੋ। ਅਤੇ ਇੱਕ ਹੋਰ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ ਕਿ ਤੁਸੀਂ ਸਪੈਸ਼ਲ ਹੋ, ਯੂਨੀਕ ਹੋ, ਪਾਵਰਫੁੱਲ ਹੋ, ਇੰਪੋਰਟੈਂਟ ਹੋ ਆਪਣੀ ਜਗ੍ਹਾ 'ਤੇ। ਕਦੇ ਵੀ ਡੀਮੋਟੀਵੇਟ ਨਾ ਹੋ, ਢਹਿੰਦੀ ਕਲਾ ਵਿੱਚ ਨਾ ਜਾਓ। ਤੁਸੀਂ ਆਪਣੇ ਆਪ ਨੂੰ ਪਿਆਰ ਕਰੋ ਅਤੇ ਤੁਸੀਂ ਇਹ ਸਮਝੋ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ, ਕਰਾਂਗੇ, ਠੀਕ ਹੈ ਜੀ। ਤੁਹਾਡੇ ਵਿੱਚ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਤੁਸੀਂ ਆਪਣੇ ਆਪ ਨੂੰ ਇਹ ਸਮਝੋ ਕਿ ਅਸੀਂ ਪਾਵਰਫੁੱਲ ਹਾਂ, ਇੰਪੋਰਟੈਂਟ ਹਾਂ, ਸਪੈਸ਼ਲ ਹਾਂ, ਯੂਨੀਕ ਹਾਂ। ਅਤੇ ਦੋਸਤੋ, ਇਹ ਤਾਂ ਬਸ ਕੁਝ ਕੁ ਮੇਰੀਆਂ ਬੇਨਤੀਆਂ ਸੀਗੀਆਂ। ਹਾਲਾਂਕਿ ਇਸ ਵੀਡੀਓ ਨੂੰ ਬਹੁਤ ਲੰਮਾ ਕੀਤਾ ਜਾ ਸਕਦਾ, ਪਰ ਮੈਂ ਅੱਜ ਚਾਹੁੰਦਾ ਨਹੀਂ ਕਿ ਇਸ ਵੀਡੀਓ ਨੂੰ ਜ਼ਿਆਦਾ ਲੰਮਾ ਕਰਾਂ। ਅਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।